ਵਿਦੇਸ਼ੋਂ ਆ ਕੇ ਫਗਵਾੜੇ ਦੇ ਵਿੱਚ ਲੁੱਟਾਂ ਖੋਹਾਂ ਕਰ ਰਹੀਆਂ ਨੇ ਵਿਦੇਸ਼ੀ ਕੁੜੀਆਂ। ਪਹਿਲਾਂ ਤਾਂ ਤੁਹਾਨੂੰ ਰਾਹ ਦੇ ਵਿੱਚ ਰੋਕਣਗੀਆਂ ਤੇ ਫਿਰ ਤੁਹਾਡਾ ਮੋਬਾਈਲ, ਪਰਸ ਤੇ ਜਿੰਨੇ ਵੀ ਪੈਸੇ ਆ ਉਹ ਕਢਵਾ ਲੈਣਗੀਆਂ। ਜੇਕਰ ਤੁਸੀਂ ਰੌਲਾ ਪਾਇਆ ਤੇ ਅੱਗੋਂ ਧਮਕੀਆਂ ਦਿੰਦੀਆਂ ਨੇ, ਰੇਪ ਦਾ ਇਲਜ਼ਾਮ ਲਗਵਾ ਕੇ ਅੰਦਰ ਕਰਵਾ ਦੇਣਗੀਆਂ। ਜੀ ਹਾਂ, ਇਹ ਤਾਜ਼ਾ ਮਾਮਲਾ ਫਗਵਾੜਾ ਦੇ ਮਹੇੜੂ ਪਿੰਡ ਦੇ ਨੇੜਿਓਂ ਸਾਹਮਣੇ ਆਇਆ ਹੈ, ਜਿੱਥੇ ਕਿ ਛੇ ਵਿਦੇਸ਼ੀ ਕੁੜੀਆਂ ਨੂੰ ਪੁਲਿਸ ਮੁਲਾਜ਼ਮਾਂ ਨੇ ਕਾਬੂ ਕੀਤਾ ਹੈ, ਜੋ ਕਿ ਰਾਹ ਦੇ ਵਿੱਚ ਖੜ ਕੇ ਲੋਕਾਂ ਨੂੰ ਠੱਗਦੀਆਂ ਸੀ। ਲੁੱਟਖੋ ਕਰਨ ਦਾ ਅਲੱਗ ਹੀ ਤਰੀਕਾ ਇਹਨਾਂ ਅਪਣਾਇਆ ਹੋਇਆ ਸੀ। ਪਹਿਲਾਂ ਤਾਂ ਕਿਸੇ ਇਕੱਲੇ ਸ਼ਖਸ ਨੂੰ ਰੋਕਣਾ, ਉਸ ਨੂੰ ਬਹਾਨੇ ਦੇ ਨਾਲ ਸਾਈਡ ਤੇ ਲਿਜਾ ਕੇ ਸਾਈਡ ਤੇ ਉਹਨਾਂ ਦੇ ਨਾਲ ਹੋਰ ਕੁੜੀਆਂ ਖੜੀਆਂ ਹੁੰਦੀਆਂ ਸੀ। ਸਾਰੀਆਂ ਨੇ ਮਿਲ ਕੇ ਘੇਰਾ ਪਾ ਲੈਣਾ। ਸਾਰਾ ਕੁਝ ਕਰਨ ਤੋਂ ਬਾਅਦ ਕਹਿਣਾ ਕਿ ਜੇਕਰ ਕਿਸੇ ਨੂੰ ਦੱਸਿਆ ਜਾਂ ਰੌਲਾ ਪਾਇਆ ਜਾਂ ਮੀਡੀਆ ਕਰਮੀਆਂ ਦੇ ਕੋਲ ਪਹੁੰਚੇ ਜਾਂ ਫਿਰ ਪੁਲਿਸ ਮੁਲਾਜ਼ਮਾਂ ਕੋਲ ਗਏ ਤਾਂ ਛੇੜਛਾੜ ਕਰਨ ਦੇ ਗੰਭੀਰ ਇਲਜ਼ਾਮ ਲਗਵਾ ਕੇ ਅੰਦਰ ਕਰਵਾ ਦੇਣਗੀਆਂ। ਤਾਂ ਪੁਲਿਸ ਨੇ ਹੁਣ ਇਹਨਾਂ ਦਾ ਭਾਂਡਾ ਫੋੜ ਕਰ ਦਿੱਤਾ ਹੈ। ਇਹ ਕੁੜੀਆਂ ਸਾਰੀ ਰਾਤ ਧੰਦਾ ਕਰਦੀਆਂ ਸੀ, ਲੁੱਟਖੋ ਕਰਦੀਆਂ ਸੀ ਤੇ ਹੁਣ ਪੁਲਿਸ ਨੇ ਇਹਨਾਂ ਕੁੜੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ। ਤੁਹਾਨੂੰ ਦੱਸ ਦਈਏ ਕਿ ਕੁੜੀਆਂ ਵੱਖ-ਵੱਖ ਦੇਸ਼ਾਂ ਤੋਂ ਨੇ, ਜੋ ਕਿ ਪੀਜੀ ਦੇ ਵਿੱਚ ਰਹਿੰਦੀਆਂ ਨੇ ਅਤੇ ਭੋਲੇ ਭਾਲੇ ਲੋਕਾਂ ਨੂੰ ਬਹਿਲਾ ਫੁਸਲਾ ਕੇ ਆਪਣੇ ਜਾਲ ਦੇ ਵਿੱਚ ਫਸਾਉਂਦੀਆਂ ਨੇ ਅਤੇ ਬਲੈਕਮੇਲ ਕਰਕੇ, ਡਰਾ ਧਮਕਾ ਕੇ ਮੋਟੀ ਰਕਮ ਹੜੱਪਦੀਆਂ ਸਨ ਇਹ ਸ਼ਾਤਿਰ ਲੜਕੀਆਂ।
ਹਾਂਜੀ ਸਰ, ਕੀ ਮਾਮਲਾ ਜਿਹੜੇ ਇੱਕ ਕੁੜੀਆਂ ਫੜੀਆਂ ਹੈ?
ਅ, ਜਿੱਦਾਂ ਤੁਹਾਨੂੰ ਪਤਾ ਹੈ ਜੀ ਵੀ ਪਿੱਛੇ ਜਾਏ ਵੀ ਅ, ਲੜਕੀਆਂ ਦਾ ਜਿਹੜਾ ਗਲਤ ਧੰਦਾ ਚੱਲਦਾ ਸੀਗਾ ਮਹੇੜੂ ਪਿੰਡ ਦੇ ਲਾਗੇ, ਉਹ ਪਿੱਛੇ ਵੀ ਮੁਕੱਦਮਾ ਦਰਜ ਕੀਤਾ ਸੀ। ਹੁਣ ਫਿਰ ਕੱਲ ਪਤਾ ਲੱਗਾ ਸੀਗਾ, ਇੱਕ ਮਦਈ ਆਇਆ ਆਪਣੇ ਕੋਲ, ਕੰਪਲੇਨੈਂਟ ਸੀ, ਜਿਹੜਾ ਦੱਸ ਰਿਹਾ ਸੀਗਾ ਵੀ ਕੁਝ ਵਿਦੇਸ਼ੀ ਲੜਕੀਆਂ ਨੇ ਜੋ ਉੱਥੇ ਭੋਲੇ ਭਾਲੇ ਮਾਸੂਮ ਲੋਕਾਂ ਨੂੰ ਦੇਰ ਰਾਤ, ਲੇਟ ਨਾਈਟ, ਹਨੇਰੇ 'ਚ ਭਰਮਾ ਕੇ ਪੈਸੇ ਠੱਗਦੀਆਂ ਸੀ, ਡਰਾਉਂਦੀਆਂ ਧਮਕਾਉਂਦੀਆਂ ਸੀ, ਬਲੈਕਮੇਲ ਕਰਦੀਆਂ ਨੇ। ਉਹਨਾਂ ਦੇ ਰਿਗਾਰਡਿੰਗ ਫਿਰ ਅ, ਜਦੋਂ ਆਇਆ ਉਹਦੇ ਬਿਆਨ ਲਿਖ ਕੇ ਕਾਰਵਾਈ ਕੀਤੀ ਗਈ, ਮੁਕੱਦਮਾ ਦਰਜ ਕੀਤਾ ਗਿਆ। ਉਹਨੂੰ ਨਾਲ ਲੈ ਕੇ ਰੇਡ ਕੀਤੀ ਜਦੋਂ ਮੌਕੇ ਤੇ ਤਾਂ ਤਾਂ ਉੱਥੇ ਵਿਦੇਸ਼ੀ ਲੜਕੀਆਂ ਕਾਬੂ ਆਈਆਂ ਕੁਝ।
ਕਿੰਨੀਆਂ ਲੜਕੀਆਂ ਸੀ?
ਉਹ ਤਕਰੀਬਨ ਛੇ ਲੜਕੀਆਂ ਨੇ ਜੀ, ਵਿਦੇਸ਼ੀ ਨੇ ਛੇ।
ਤਾਂ ਕੋਈ ਵਿਅਕਤੀ ਫੜਿਆ ਗਿਆ ਮੌਕੇ ਤੇ?
ਨਹੀਂ, ਛੇ ਲੜਕੀਆਂ ਨੇ ਜੀ।
ਕੋਈ ਨੌਜਵਾਨ ਕੋਈ?
ਉਹ ਲਾਈਕ ਚਾਕੂ ਅ, ਨੁਮਾ ਚੀਜ਼ਾਂ ਦਿਖਾ ਕੇ, ਤੇਜ਼ ਹਥਿਆਰ ਦਿਖਾ ਕੇ ਲੋਕਾਂ ਨੂੰ ਪਹਿਲਾਂ ਭਰਮਾ ਲੈਣਾ, ਪੈਸੇ ਲੈ ਲੈਣੇ, ਫਿਰ ਮੁੜ ਕੇ ਉਹਨਾਂ ਨੂੰ ਬਲੈਕਮੇਲ ਕਰਨਾ ਚਾਕੂ ਦਿਖਾ ਕੇ, ਇਕੱਠੀਆਂ ਨੇ ਝੁੰਡ ਬਣਾ ਕੇ ਤੇ ਉਹ-
ਐਸਐਚਓ ਸਾਹਿਬ, ਇਹ ਦੱਸੋ ਕਿਹੜੀ ਜਗ੍ਹਾ ਤੇ ਰਹਿਣ ਵਾਲੀਆਂ ਸਾਰੀਆਂ ਇਹ?
ਉਹ ਵਿਦੇਸ਼ ਦੀਆਂ ਨੇ ਜੀ, ਅਲੱਗ-ਅਲੱਗ ਮੁਲਕ ਨੇ ਬਾਹਰਲੇ।
ਕਿੰਨੇ ਸਮੇਂ ਤੋਂ ਇੱਥੇ ਫਗਵਾੜਾ ਸ਼ਹਿਰ ਚ ਆ ਰਹੀਆਂ ਰਹਿ ਰਹੀਆਂ?
ਸੌਰੀ?
ਫਗਵਾੜਾ ਸ਼ਹਿਰ ਦੇ ਕਿੰਨੇ ਸਮੇਂ ਤੋਂ ਇੱਥੇ ਆ?
ਉਹ ਮਹੇੜੂ ਪਿੰਡ ਦੇ ਵਿੱਚ ਉੱਥੇ ਪੀਜੀ ਬਣੇ ਨੇ ਜੀ ਕੁਛ, ਉੱਥੇ ਪੀਜੀ 'ਚ ਰਹਿੰਦੀਆਂ ਸੀ।
ਇਹ ਆਈਆਂ ਕਿਦਾਂ, ਇੱਥੇ ਪੜ੍ਹਾਈ ਕਰਨ ਆਈਆਂ ਸੀ ਜੀ?
ਉਹ ਹੁਣ ਇਨਵੈਸਟੀਗੇਸ਼ਨ ਦਾ ਹਿੱਸਾ ਹੈ ਜੀ, ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਪਿੱਛੋਂ ਕਿਹੜੇ ਏਰੀਏ ਦੇ ਰਹਿਣ ਵਾਲੀਆਂ ਇਹ?
ਪਿੱਛੋਂ ਵਿਦੇਸ਼ ਤੋਂ ਨੇ ਜੀ, ਅਲੱਗ-ਅਲੱਗ ਮੁਲਕਾਂ ਦੀਆਂ ਨੇ।
ਵਿਦੇਸ਼। ਤੇ ਇਹਨਾਂ ਤੋਂ ਕੋਈ ਪਾਸਪੋਰਟ ਵਗੈਰਾ ਕੋਈ?
ਉਹ ਵੀ ਇਨਵੈਸਟੀਗੇਸ਼ਨ ਦਾ ਹਿੱਸਾ ਫਰਦਰ ਕਰ ਰਹੇ ਆ ਜੀ। ਹੁਣ ਆਪ- ਇਹਨਾਂ ਦੇ ਵੀਜ਼ੇ ਵੀ ਵੈਰੀਫਾਈ ਕੀਤੇ ਜਾਣਗੇ, ਇਨ ਕੇਸ ਨਹੀਂ ਵੀਜ਼ਾ ਵੈਲਿਡ ਹੈਗਾ then ਜੋ ਬਣਦੀ ਧਾਰਾ ਹੈ ਅਗਲੀ, ਉਹ ਵੀ ਲਗਾਈ ਜਾਊਗੀ।
ਤੇ ਹੁਣ ਫਿਲਹਾਲ ਕੀ ਧਾਰਾ ਲਗਾਈ ਹੋਈ ਹੈ ਜੀ?
ਹੁਣ ਤਿੰਨ ਸੌ ਚੁਰਾਸੀ ਹੈਗੀ ਮੇਨ ਜਿਹੜੀ ਸੈਕਸ਼ਨ ਹੈਗਾ, ਪੰਜ ਸੌ ਛੇ ਹੈ ਨਾਲ ਜੀ, ਤਿੰਨ ਸੌ ਇਕਤਾਲੀ ਹੈ, ਉਹਦੇ ਤਹਿਤ ਮੁਕੱਦਮਾ ਦਰਜ ਕਰਕੇ ਉਹਨਾਂ ਦੇ ਖਿਲਾਫ ਪਹਿਲੀ ਕਾਰਵਾਈ ਸ਼ੁਰੂ ਕਰ ਦਿੱਤੀ ਮੁਕੱਦਮਾ ਦਰਜ ਕਰਕੇ।
ਫਗਵਾੜਾ ਤੋਂ ਯਸ਼ ਸ਼ਰਮਾ ਦੀ ਖਾਸ ਰਿਪੋਰਟ।